ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਅੱਜ ਆਪਣਾ ਇਹ ਬਲੌਗ ਸਿਰਫ ਸਫਾਈ ਦਾ। ਆਪਾਂ ਕਰਨ ਡਏ ਆਂ ਅੱਜ ਸਫਾਈ, ਘਰੋਂ ਜੋ ਗੰਦ ਗੁੰਦ ਚੁੱਕ ਲਿਆਂਦਾ, ਸਾੜਨ ਡਏ ਆਂ। ਚੈੱਕ ਕਰੋ, ਤੁਹਾਨੂੰ ਵਿਖਾਉਣਾ। ਬੜਾ ਸਮਾਨ ਘਰੋਂ ਸਾੜਿਆ ਇਹਨੂੰ। ਆਹ ਬੇਸ ਹਾਲੀ ਨਵੀਂ ਪਈ ਸੀ, ਤੇ ਅਸੀਂ ਆਖਿਆ ਅਸੀਂ ਕੀ ਕਰਨੀ ਆ। ਆਹ ਵੇਖੋ ਵਿੱਚ ਸਪੀਕਰ, ਉਹ ਵੀ ਪੂਰਾ ਸਹੀ ਆ। ਕਾਹਦੀ ਆ? ਸੋਨੀ ਦੀ ਬੇਸ ਜੇ। ਸਾੜਤੀ ਆ ਹੁਣ ਆਪਾਂ। ਬਾਕੀ ਉਹ ਮਸ਼ੀਨ ਕੀਤੀ ਉੱਧਰ, ਅੱਜ ਬ੍ਰੇਕਾਂ ਬਰੂਕਾਂ ਚੈੱਕ ਕੀਤੀਆਂ ਸੀ, ਉਹ ਵਧੀਆ ਚੱਲੀਆਂ। ਉਹਦਾ ਮਾਸਟਰ ਸਿਲੰਡਰ ਨਵਾਂ ਪਾਉਣਾ ਪਿਆ ਗੁਰਦਿਆਲ ਦਾ, ਉਹ ਅੱਜ ਆਪਾਂ ਪਾਇਆ। ਪਹਿਲਾ ਜਿਹੜਾ ਸੀ ਉਹਦੀ ਚੂੜੀ ਨਹੀਂ ਸੀ ਲੱਗਦੀ, ਖਰਾਬ ਹੋ ਗਿਆ ਸੀ, ਤੇ ਅੱਜ ਨਵਾਂ ਲਿਆ ਕੇ ਮਾਸਟਰ ਸਿਲੰਡਰ ਪਾਇਆ। ਤੇ ਬਾਕੀ ਜਿੰਨਾ ਹੀ ਸਫਾਈ ਸਫੂਈ ਕਰਨ ਡਏ ਆ, ਸਾਰੇ ਥੱਲੇ ਆਏ ਆ, ਘਰ ਦੇ ਜੀ ਵੀ ਨਾਲ ਲੱਗੇ ਆ। ਡਰਾਈਵਰ ਚੱਲ ਗਏ ਆਪਣੇ, ਹੁਣ ਮਸ਼ੀਨਾਂ ਲਾਉਣੀਆਂ ਆਪਾਂ। ਆਇਆ ਮੇਰੇ ਹਿਸਾਬ ਨਾਲ ਆਹ ਵੀ ਸ਼ੈੱਡ 'ਚ ਵਾੜਾਂਗੇ, ਸ਼ੈੱਡ 'ਚ ਵਾੜ ਦਾਂਗੇ ਮਸ਼ੀਨ। ਤੇ ਆਹ ਟਰਾਲਾ ਵੀ ਵਾੜਾਂਗੇ, ਹੌਲੀ ਹੌਲੀ setting ਕਰਦੇ ਆ ਵੀ ਕਿੱਦਾਂ ਕਰਨੀ ਆ। ਮੀਂਹ ਤੋਂ ਪਹਿਲਾਂ ਪਹਿਲਾਂ ਆਪਾਂ, ਸਾਡਾ ਇਰਾਦਾ ਵੀ ਅੰਦਰ ਲਾ ਦਈਏ ਮਸ਼ੀਨਾਂ। ਆਹ ਇੱਧਰ ਵੜ ਜਾਣੀ ਮਸ਼ੀਨ ਤੇ ਰੀਪਰ, ਟਰੈਕਟਰ ਲਾ ਲਾਂਗੇ ਅੱਗੋਂ, ਟਰੈਕਟਰ ਪਰਲੇ ਸ਼ੈੱਡ 'ਚ ਲੈ ਜਾਵਾਂਗੇ ਡੰਗਰਾਂ ਵਾਲੇ 'ਚ। ਕਿੱਦਾਂ ਫੋਰਮੈਨ, ਅੱਜ ਨਿਬੜ ਗਿਆ? ਕੀ ਕਰਨ ਡਿਆ ਤੂੰ? ਕੀ ਰਹਿ ਗਿਆ ਹੁਣ? ਉਹਦੀ ਕੱਲੀ ਕੱਟ ਰਹਿ ਗਈ ਆ। ਮਾਸਟਰ ਸਿਲੰਡਰ ਵਿਖਾਈਏ, ਨਵਾਂ ਪਾਇਆ ਅੱਜ ਜਿਹੜਾ ਆਪਾਂ। ਇਹ ਵੇਖ ਨਾ, ਮਾਸਟਰ ਸਿਲੰਡਰ ਤੁਹਾਨੂੰ ਵਿਖਾਉਣਾ, ਇੱਕੋ ਮਿੰਟ, ਇੱਕੋ ਮਿੰਟ। ਆਹ ਵੇਖੋ ਮਹਿੰਦਰਾ ਆਪਣਾ, ਟਰਾਲਾ ਪਾਇਆ ਤੇ ਟਾਇਰ ਵੇਖੋ ਇਹਦਾ ਕਿੱਥੇ ਫਿੱਸ ਹੋ ਗਿਆ। ਆਹ ਉਹ ਨਵਾਂ ਪਾਇਆ ਅੱਜ, ਅੱਜ ਨਵਾਂ ਪਾਇਆ ਇਹਦਾ, ਬਹੁਤ ਵਧੀਆ ਬ੍ਰੇਕ ਬਣੀ, ਪਹਿਲਾਂ ਨਹੀਂ ਸੀ ਸਹੀ ਬਣਦੀ। ਬਾਕੀ ਇਹਨੂੰ ਵੀ ਅੰਦਰ ਲਾਉਨੇ ਵਿਚਾਰੇ ਨੂੰ। ਟਰਾਲਾ ਭਾਰਾ ਪਿਆ ਇਹਦੇ ਮਗਰ ਤੇ ਵਿਚਾਰੇ ਦਾ ਟਾਇਰ ਸਾਰਾ ਹੀ ਬਹਿ ਗਿਆ। ਬਾਕੀ ਲਾਉਨੇ ਆ ਸਾਰੇ ਸੰਦ ਥਾਂ ਥਾਈਂ। ਫਿਰ ਆਹ ਕਟਰ ਵੀ ਬਾਹਰ ਕੱਢ ਕੇ ਉਹ ਦੂਸਰੇ ਸ਼ੈੱਡ 'ਚ ਕਰਨਾ। ਸੁਪਰ ਸੀਡਰ ਵੀ ਕੱਢ ਕੇ ਆਪਾਂ ਆਹ ਨੁੱਕਰ 'ਚ ਲਾ ਦੇਣਾ ਤੇ ਕਰਾਹਾ ਵੀ ਆਪਾਂ ਉੱਧਰ ਲੈ ਜਾਣਾ, ਆਹ ਕਟਰ ਵੀ ਉੱਧਰ ਲੈ ਜਾਣਾ। ਉਹ ਕਟਰ ਤੇ ਬਾਹਰ ਹੀ ਤਰਪਾਲ ਪਾਵਾਂਗੇ, ਉਹ ਕਟਰ ਨੂੰ ਨਹੀਂ ਅੰਦਰ ਲਾਉਣਾ ਆਪਾਂ। ਜੀ ਆਪਾਂ ਕੱਢਤਾ ਟਰੈਕਟਰ ਵੀ ਬਾਹਰ, ਮਸ਼ੀਨ ਵੀ ਕੱਢਤੀ ਆਪਾਂ ਗੁਰਦਿਆਲ। ਹੁਣ ਕੱਢਣ ਲੱਗੇ ਆਪਾਂ ਰੀਪਰ ਬਾਹਰ, ਰੀਪਰ ਤੇ ਟਰੈਕਟਰ। ਇੰਨਾ ਖਲਾਰਾ ਪਾਉਣਾ ਪੈਂਦਾ ਜੀ ਜੇ ਸੰਦ ਰੱਖਣੇ ਆ ਤੇ। ਕਦੀ ਕੁਝ ਕੱਢ ਤੇ ਕਦੀ ਕੁਝ ਕੱਢ। ਹੁਣ ਇੱਥੇ ਮਸ਼ੀਨ ਲਾਵਾਂਗੇ, ਫਿਰ ਉਹਦੇ ਅੱਗੇ ਰੀਪਰ ਲਾਵਾਂਗੇ। ਮੀਂਹ ਆ ਗਿਆ ਬਾਹਰ, ਮਸ਼ੀਨ ਤੇ ਟਰੈਕਟਰ ਬਾਹਰ ਭਿੱਜਣ ਡਏ ਆ ਤੇ ਰੀਪਰ ਲਾਤਾ ਆਪਾਂ ਟਿਕਾਣੇ। ਇਹਦੇ ਅੱਗੇ ਲੱਗ ਜਾਣੀ ਉਹ ਮਸ਼ੀਨ, ਬਣ ਜਾਣਾ ਕੰਮ ਐਂਡ। ਗੁਰਦਿਆਲੋਂ ਵਾੜ ਦੇਣੀ ਆ ਇੱਧਰ। ਉਹ ਦੂਸਰੀ ਲੱਗੀ ਉੱਧਰ। ਆਹ ਵੇਖੋ, ਆਹ ਸਵਰਾਜ ਵਾੜਤਾ ਇੱਧਰ, ਮਹਿੰਦਰਾ ਵੀ ਇੱਧਰ ਵੜ ਜਾਣਾ।
ਜੀ ਸਾਡੇ ਬੰਦਿਆਂ ਦੀ ਵੀ ਜਿੱਦ ਆ ਵੀ ਮਸ਼ੀਨ ਇੱਥੇ ਵਾੜ ਕੇ ਹੀ ਛੱਡਣੀ, ਜੋ ਮਰਜ਼ੀ ਹੋ ਜੇ। ਆਹ ਨਿਸ਼ਾਨੀ ਲਾ ਲਈ ਨਾ ਲੀਕ ਦੀ ਸਾਈਜ਼। ਅੱਗੇ ਜਿਹੜੀ ਪੁਰਾਣੀ ਕਰਤਾਰ ਸੀ ਨਾ, ਉਹ ਇੱਥੇ ਲੱਗ ਜਾਂਦੀ ਸੀ ਵਧੀਆ। ਤੇ ਹੁਣ ਆਹ ਕਰਤਾਰ ਜਿਹੜੀ ਹੋਣ ਵਾਲੀ ਏ, ਇਹ ਨਹੀਂ ਇੱਧਰ ਵੜੀ। ਸਾਡਾ ਇਰਾਦਾ ਇੱਧਰ ਗੁਰਦਿਆਲ ਵਾੜ ਦਈਏ ਤੇ ਥੋੜ੍ਹੀ ਥੋੜ੍ਹੀ ਮਿੱਟੀ ਆ ਜੇ ਕੱਢ ਲਈਏ ਤੇ ਉਹ ਆਪਾਂ ਮਿਸਤਰੀ ਡਾਹੁਣ ਲੱਗੇ ਆਂ ਤੇ ਉੱਧਰ ਸ਼ੈੱਡ ਬਣਾ ਦੇਣ ਲੱਗੇ ਵੱਡਾ ਈ, ਦੋਵੇਂ ਮਸ਼ੀਨਾਂ ਕਟਰ ਸਮੇਤ ਈ ਜਾਣ ਅੰਦਰ। ਉੱਦਾਂ ਆਹ ਬੜਾ ਤਗੜਾ ਖੁੱਲ੍ਹਾ ਈ ਪਿਆ ਏ, ਇਹ 'ਚ ਵੀ ਮਸ਼ੀਨ ਉੱਤੇ ਆਉਂਦੀ ਨਹੀਂ ਆ, ਉੱਤੇ ਲੱਗਦੀ ਇਹਦੇ। ਤੇ ਇੰਨਾ ਆ ਥੋੜ੍ਹੀ ਥੋੜ੍ਹੀ ਮਿੱਟੀ ਕੱਢਣ ਦੇ ਜਵਾਨ ਸਾਡੇ, ਤਾਂ ਮਗਰ ਰੀਪਰ ਆ ਜਾਊਗਾ। ਕਿੱਦਾਂ ਸੁਮਨ? ਵਧੀਆ। ਘੈਂਟ ਪੂਰੇ। ਤੁਹਾਡੀ ਜਿੱਦ ਆ ਵੀ ਮਸ਼ੀਨ ਵਾੜਨੀ ਵਾੜਨੀ। ਵੜ ਗਈ ਆਪਣੀ ਗੁਰਦਿਆਲੋ ਅੰਦਰ, ਲਾ ਕੇ ਛੱਡੀ ਤੇ ਫਿਰ। ਅਸੀਂ ਕਿਹਾ ਬਾਹਰ ਨਹੀਂ ਰਹਿਣ ਦਿੰਦੇ ਕੋਈ ਵੀ ਸੰਦ। ਕੋਈ ਨਹੀਂ, ਆਹ ਜਿਹੜਾ ਸ਼ੈੱਡ ਗਾਂਹ ਕਰ ਦੇਣਾ ਵੱਡਾ। ਆਹ ਵੇਖੋ ਰੋੜੀ ਰਾੜੀ ਕੁੱਟੀ ਮਿਸਤਰੀ, ਬਸ ਡਾਹ ਦੇਣੇ ਥੋੜ੍ਹੇ ਦਿਨਾਂ ਚ। ਇਹਨੂੰ ਹੁਣ ਟਰਾਲਾ ਵੀ ਕਿਸੇ ਪਾਸੇ ਲਾਉਨੇ ਆ ਅੰਦਰ ਆ ਵੀ। ਨਹੀਂ, ਇੱਥੇ ਤੇ ਇੱਥੇ ਤਰਪਾਲ ਪਾਉਣੀ ਨਾ, ਬਾਕੀ ਸਾਰਾ ਕੁਝ ਅੰਦਰ ਕਰਦੇ ਆ। ਆਹ ਟਰਾਲੀ ਇੱਕ ਜਾਂ ਬਾਹਰ ਰਹੂਗੀ ਆਪਣੀ। ਹਾਂਜੀ, ਆਪਾਂ ਕਰਤਾਰ ਵੀ ਅੱਜ ਨਵੀਂ ਕੱਢਣ ਲੱਗੇ ਬਾਹਰ ਪਹਿਲੇ ਦਿਨ, ਤੇ ਇਹਨੂੰ ਘੁਮਾ ਕੇ ਅੰਦਰ ਲਾਉਣਾ, ਜਿਹੜੀ ਪੂਛ ਪਾਛ ਇਹਦੇ ਉੱਤੇ ਆ ਜੇ। ਹਾਂਜੀ, ਵਾੜਤੀ ਆਪਾਂ ਟਿਕਾਣੇ ਆ ਰਾਣੀ, ਵੇਖੋ ਸਹੀ ਕਿੱਡੀ ਸੋਹਣੀ ਲੱਗਦੀ। ਚੈੱਕ ਕਰੋ ਇੱਧਰ ਰਾਣੀ, ਰਾਣੀ ਸੁੰਦਰਾ ਲੱਗਦੀ ਕਿ ਨਹੀਂ ਘੈਂਟ? ਹੁਣ ਆਪਾਂ ਇੱਥੇ ਉੱਤੇ ਚੈਨਾਂ ਚੂਨਾਂ ਲੱਦ ਕੇ, ਆਹ ਇੱਥੇ ਕੋ ਕੰਮ ਵੀ ਬਥੇਰੇ ਲਈਦੇ, ਥ੍ਰੈਸ਼ਰ ਲੱਦ ਕੇ ਖੜਿਆ, ਫਿਰ ਚੈਨਾਂ ਹੁਣ ਲੱਦ ਕੇ ਲਿਆਉਣ ਲੱਗੇ। ਚਲੋ ਰੇੜੋ ਯਾਰ ਐਮੀ, ਇਹਨੂੰ ਰੇੜੋ। ਉਹ ਚੈਨ ਲੱਦ ਕੇ ਲਿਆਈਏ। ਉਹ ਚੈਨ ਲੱਦ ਕੇ ਲਿਆਈਏ। ਆ ਵੀ ਸਾਰਾ ਕੁਝ ਇਹ ਅੰਦਰ ਵਾੜਨ ਤੇ ਹੀ ਆ ਅਸੀਂ। ਚਲੋ ਚਲੋ, ਹੁਣ ਇੱਥੇ ਲਿਆਉਣੀ ਆਪਾਂ ਚੈਨ ਲੱਦ ਕੇ। ਬੜਾ ਸਮੂਥ ਰਿੜਦਾ ਏ, ਬਹੁਤ ਘੈਂਟ ਚੀਜ਼ ਏ, ਬੜੇ ਕੰਮ ਇਹਦੇ ਕੋਲ ਲਈਦੇ। ਹੁਣ ਇਹਦੇ ਵੇਖਿਓ, ਆ ਚੈਨ ਲੱਦ ਲੈਣੀ ਆਪਾਂ। ਰੱਖੋ ਫੋਰਮੈਨ ਜੀ ਇਹਦੇ ਵਿਚਕਾਰ। ਹਾਂ, ਗੋਲਾ ਬਣਾਓ ਇਹਦਾ। ਨਹੀਂ, ਕੁੱਤਾ ਤੈਨੂੰ ਕੀ ਖਾ ਲਿਆ ਏ?
ਕਦੋਂ ਸਵਾ ਮਹੀਨਾ ਡੱਕਦੇ ਭਰਾ? ਹੁਣ ਨਹੀਂ ਡੱਕਦੇ, ਹੁਣ ਟੀਕੇ ਹੀ ਲੱਗਦੇ ਸੱਤ ਕੁ, ਛੇ ਸੱਤ ਟੀਕੇ ਲੱਗਦੇ ਈ। ਸੱਤ ਟੀਕੇ ਲੱਗਦੇ ਈ ਤੇ ਪਰ ਤੂੰ ਸਿਆਲ ਚ ਰਜਾਈ ਨਹੀਂ ਲੈ ਸਕਦਾ, ਐਡੇ ਚੋਟੀ ਦੇ ਲੱਗਦੇ ਈ। ਪਰਾਂ ਆ ਸਹਿਜ। ਇਹਨੂੰ ਕੀ ਕਰਨ ਲੱਗਾ? ਉਦਾਂ ਕੀ ਸੀ?
ਉਦਾਂ ਥੋੜਾ ਇਹਨੇ ਘੁੰਮਣੀ।
ਘੁੰਮ ਜਾਣਾ ਸੀ।
ਨਹੀਂ ਘੁੰਮਣੀ ਉਦਾਂ।
ਖਲੋ ਯਾਰ, ਚੁੱਕ ਕੇ ਐਨ ਕਰੋ ਪਹਿਲਾਂ। ਅੱਛਾ, ਇਹ ਵੀ ਕੋਈ ਹੈਗਾ ਏ? ਐਂ ਤੇ ਫਿਰ ਹਿਸਾਬ ਸੂਬ ਵੀ ਨਹੀਂ ਲਾਉਂਦੇ ਹਨਾ ਫੋਰਮੈਨ। ਤਦੇ ਬੰਦਾ ਆਂਹਦੇ ਇੱਕ ਸਿਆਣਾ ਚਾਹੀਦਾ ਘਰ 'ਚ। ਫੜੋ ਯਾਰ ਫੋਰਮੈਨ, ਰੱਖੋ। ਘੁੰਮੋ।
ਜੇ ਤੈਨੂੰ ਆਖਣਾ ਪਿੰਡ ਲੈ ਜਾ, ਕਬਾੜੀਏ ਨੂੰ ਵੇਚ,
ਲੈ ਜਾਣੀ, ਲੈ ਜਾਣੀ ਉਸੇ ਵੇਲੇ।
ਚਲੋ ਨਿਆਣਿਓ, ਡਰਾਈਵਰ ਆਵੇ ਸਾਡੇ। ਚੱਲ ਲਾਓ ਧੱਕਾ ਉਦਾਂ ਹੀ ਫੋਰਮੈਨ। ਇਹ ਤੁਹਾਡੇ ਨਿਆਣੇ ਭਜਾਉਂਦੇ ਰੱਖ ਕੇ ਉੱਤੇ। ਉਹ ਡਰਾਈਵਰ ਕਿਹੜਾ ਏ? ਅਸਲ ਇਹਨੂੰ ਮੰਡੀ ਵਾਲਾ ਪੱਖਾ ਨਹੀਂ ਹੁੰਦਾ, ਉਹਦੇ ਵਾਂਗੂ ਚਾਹੀਦੇ ਟਾਇਰ ਹਨਾ, ਜਿੱਧਰ ਨੂੰ ਮਰਜ਼ੀ ਘੁਮਾ ਕੇ ਲਾ ਲਓ ਥੱਲੇ ਇਹਦੇ। ਚੈਨਾਂ ਵੇਖੋ ਇੱਥੇ, ਉਦੋਂ ਦੀਆਂ ਆਪਾਂ ਚੈਨਾਂ ਨਹੀਂ ਵਿਖਾਈਆਂ ਵੀਰਾਂ ਨੂੰ। ਚਾਰ ਚੈਨਾਂ ਆਈਆਂ ਹੁਣ ਨਵੀਂ ਚ, ਚਾਰ ਚੈਨਾਂ। ਕੋਈ ਫੱਟੀ ਅੱਗੇ ਟੁੱਟ ਜਾਂਦੀ ਸੀ, ਲੰਬਾਈ ਜ਼ਿਆਦੀ ਸੀ, ਇਹਨਾਂ ਦੀ ਲੰਬਾਈ ਘਟ ਗਈ ਆ। ਤੇ ਬਾਕੀ ਦੀਆਂ ਬ੍ਰੇਕਾਂ ਵੀ ਤੁਹਾਨੂੰ ਵਿਖਾਉਂਦਾ, ਦੋ ਬ੍ਰੇਕਾਂ, ਪਹਿਲਾਂ ਸਿੰਗਲ ਸੀ, ਉਦੋਂ ਪਹਿਲੀ ਰਫ਼ਤਾਰ ਦੀ। ਇਹਦੀਆਂ ਵੇਖੋ ਬ੍ਰੇਕਾਂ ਡਬਲ, ਡਬਲ ਬ੍ਰੇਕ, ਬੜਾ ਨਜ਼ਾਰਾ ਡਬਲ ਬ੍ਰੇਕ ਦਾ। ਬਾਕੀ ਉੱਚੀ ਕੀਤੀ ਮਸ਼ੀਨ ਇਹ ਹੋ ਗਈ, ਉਧਰ ਅੱਗੇ ਆ ਵੜ ਜਾਂਦੀ ਸੀ ਪਹਿਲੀ ਕਰਤਾਰ, ਇਹ ਨਹੀਂ ਉਧਰ ਵੜਦੀ, ਬੜੀ ਉੱਚੀ ਆ। ਬਾਕੀ ਇਹਦਾ ਤੁਹਾਨੂੰ ਟੂਲ ਟਾਲ ਵੀ ਆ ਵੇਖੋ ਕਿੱਡਾ ਵਧੀਆ, ਕਿੱਡਾ ਸਮੂਥ ਗੇੜ। ਮਾਰ। ਪੂਛ ਬਿਲਕੁਲ ਮਾੜੀ ਜਿਹੀ ਰਹਿ ਗਈ ਗੁਰੂਆ, ਜੇ ਕਿਤੇ ਲੱਗ ਜਾਂਦੀ ਨਾ। ਨਹੀਂ, ਮੋਸਟਰ ਆਪਣਾ ਬੈਕ ਕਰਤਾ, ਟਰੱਕ ਆਪਣਾ ਬੈਕ ਕਰ ਲਿਆ। ਜੱਜ ਜਾਦੇ ਜਾਦੇ। ਮੈਂ ਨਾ ਸਾਰੇ ਸੰਦ ਥਾਂ ਥਾਈ ਲਾ ਦੇਣੇ ਆ। ਆ ਗਾਂਹ ਕਰਕੇ ਨਾਲ ਕਰ ਦੇ ਮਾੜਾ ਜਿਹਾ। ਗਾਂਹ ਉਹਦੇ। ਇਧਰ ਨੂੰ ਨਾਲ ਕਰ।
ਪਰਲੇ ਪਾਸੇ ਵੇਖ ਲਾ, ਵੱਡਾ ਟਾਇਰ ਨਾ ਲੱਗ ਜੇ। ਆਉਂਦੇ ਹਲੀ ਮਹਿੰਦਰਾ ਵੀ ਆਪਾਂ ਵਾੜਨਾ ਏ ਅੰਦਰ, ਗੱਡੀ ਵਾੜਨੀ ਆ ਹੌਲੀ ਹੌਲੀ। ਤੇ ਇੱਧਰ ਵੇਖੋ ਤੁਸੀਂ ਸਾਡਾ ਕਟਰ, ਇਹਨੇ ਬਾਹਰ ਰਹਿਣਾ ਈ ਕਰਮਾਂ ਵਾਲੇ ਕੱਲੇ ਨੇ। ਬਾਕੀ ਆਪਣੀ ਰਾਣੀ ਵੇਖੋ ਤੁਸੀਂ। ਚੱਲ ਜਾ ਦੇ, ਜਾ ਦੇ, ਜਾਣ ਦੇ, ਜਾਣ ਦੇ। ਏ ਹੁਣ ਕੱਟੀ ਜਾ ਦੂਜੇ ਪਾਸੇ ਨੂੰ, ਇੱਧਰ ਵੇਟ ਹੀ ਪਏ। ਪਿੱਛੇ ਵੇਖ ਲਈਂ, ਦੂਜੇ ਪਾਸੇ ਨੂੰ ਕੱਟ। ਵੇਖ ਲੈ, ਮਹਿੰਦਰਾ ਵੜ ਸਕਦਾ ਇੱਥੇ। ਹਾਂਜੀ, ਲਾਤਾ ਸਾਰਾ ਕੁਝ ਥਾਂ ਥਾਈਂ। ਚੈੱਕ ਕਰੋ ਇੱਧਰ ਮਹਿੰਦਰਾ ਸਾਡਾ, ਮਹਿੰਦਰਾ ਸਰਪੰਚ। ਲਾਤਾ ਅੰਦਰ ਵੀ, ਸਾਰਾ ਕੁਝ ਲੱਗ ਗਿਆ ਅੰਦਰ। ਸਿਰਫ ਅੱਜ ਦੀ ਵੀਡੀਓ ਆਪਣੀ ਹੀ ਸੰਦਾਂ ਤੇ ਵੀ ਥਾਂ ਥਾਈਂ ਲਾਏ ਆ। ਇੱਧਰ ਚੈੱਕ ਕਰੋ ਕਰਤਾਰੋ, ਸੋਹਣੀ ਲੱਗਦੀ ਨਾ, ਐ ਪੂਰੀ ਸੇਮ ਬਣੀ। Okay, bye, Tata.